ਦੂਜੀ ਜੁੜੇ ਖਬਰਨਾਮੇ ਦੇ ਨਾਲ ਜਗਤਾਰ ਸਿੰਘ ਸਵਾਲ ਕਰਦਾ ਹੈ ਜੀ ਕਾਲ ਸਾਹਿਬ ਹੋਏ ਬਚਿਤ ਜਥੇਦਾਰ ਸਾਹਿਬ ਜੀ ਹਾਂ ਜੀ ਆਪਣੇ ਕਹਿੰਦੇ ਹਰਪ੍ਰੀਤ ਸਿੰਘ ਜੀ ਠੀਕ ਠਾਕ ਹੋ ਤੁਸੀਂ ਮਿਹਰਬਾਨੀ ਜੀ ਬਹੁਤ ਬਹੁਤ ਪਹਿਲਾਂ ਤੋਂ ਬਹੁਤ ਬਹੁਤ ਮਿਹਰਬਾਨੀ ਚਲੋ ਤੁਸੀਂ ਕਿਸੇ ਤਰੀਕੇ ਨਾਲ ਵੀ ਚਲੋ ਤੁਹਾਡੇ ਦਰਸ਼ਨ ਹੋਏ ਵਾਹਿਗੁਰੂ ਜੀ ਮਾਣ ਮਾਣ ਹੀ ਚਾਹਣਾ ਵੀ ਇਸ ਤਰੀਕੇ ਨਾਲ ਹੋ ਰਹੀ ਨਹੀਂ ਕਿ ਪਰਮਲਪੁਰੀ ਹੋ ਗਈ ਸੀ ਮੈਂ ਚਲੋ ਤੁਹਾਡੀ ਉਹ ਸਮੱਸਿਆ ਕੀ ਹੈਗੀ ਮਤਲਬ ਕੀ ਮੁਸ਼ਕਲ ਆਈ ਤੁਹਾਨੂੰ ਸਰ ਪਾ ਜੀ ਇਹ ਆਗੇ ਜਥੇਦਾਰ ਸਾਹਿਬ ਕੇ ਕਮੇਟੀਆਂ ਚਲੋ ਥੋੜਾ ਮੋਟਾ ਕਰਦੀਆਂ ਹੁੰਦੀਆਂ ਨੇ ਗੁਰੂਕਾਂਤ ਲੋਕਲ ਕਮੇਟੀਆਂ ਪਰ ਉਸ ਗੁਰਦੁਆਰਾ ਕਮੇਟੀ ਚ ਇੰਨੀ ਗੁੰਡਾਗਰਦੀ ਕਹਿ ਲਈਏ ਇਹ ਸ਼ਬਦ ਵਰਤਲੇ ਰਿਸੀ ਚਾਹੀਦੇ ਵੈਸੇ ਪਰ ਤੱਕਾ ਸਾਹੀ ਉਥੇ ਸਰੀਆਮ ਕਮੇਟੀ ਨੂੰ ਤਾਂ 40 ਸਾਲ ਹੋ ਗਏ ਉਥੇ ਕਾਬਜ਼ ਹੋਈ ਨੂੰ ਪਰ ਉਥੇ ਗਰੰਥੀ ਸਿੰਘ ਨੇ ਟਿਕਦਾ 6 ਮਹੀਨੇ ਮੈਨੂੰ ਤਾਂ 3 ਮਹੀਨੇ ਬਾਅਦ ਹੀ ਉਹਨਾਂ ਨੇ ਮੇਰੀ ਛੁੱਟੀ ਕਰਤੀ ਮੈਂ ਜੋ ਤਨਖਾਹ ਵਧਾਉਣ ਵਾਸਤੇ ਕਿਹਾ ਜੋ ਉਹਨਾਂ ਨੇ ਮੇਰੀ ਗੱਲ ਹੋਈ ਸੀਗੀ ਜੀ ਹਾਂਜੀ ਕਿਉਂਕਿ ਜੀ ਸਹੀ ਮਸਾਲੇ ਗੱਲ ਤੁਹਾਨੂੰ ਇਸ ਤਰ੍ਹਾਂ ਨਹੀਂ ਕਰ ਦੱਸ ਸਕਦਾ ਤੁਸੀਂ ਨਾ ਤੁਸੀਂ ਐਵੇਂ ਕਰੋ ਤੁਸੀਂ ਜੇ ਕੱਲ ਨੂੰ ਅੰਮ੍ਰਿਤਸਰ ਸਾਹਿਬ ਆ ਸਕਦੇ ਹੋ ਜੀ ਤੇ ਸਕਤਰੇਤਾਨ ਕੇ ਮਿਲੋ ਦੂਜੀ ਗੱਲ ਮੈਂ ਤੁਹਾਨੂੰ ਇਹ ਅੱਖ ਨਹੀਂ ਸੀ ਕਿ ਦੇਖੋ ਜਿਹੜੀ ਸਿੱਖੀ ਆ ਪਾਤਸ਼ਾਹੀ ਦੀ ਇਹ ਤੇ ਬੜੀ ਅਨਮੋਲ ਆ ਤੁਹਾਨੂੰ ਤੁਹਾਨੂੰ ਪਤਾ ਹੀ ਆ ਕਿ ਸਾਡੇ ਸਿੱਖਾਂ ਨੇ ਬੰਦਬੰਦ ਕਰਵਾਏ ਕੋਪਰੀਆਂ ਲੋਹਾਈਆਂ ਤਰਖੜੀਆਂ ਤੇ ਚੜਿਆ ਤਾਂ ਆਪਾਂ ਅੱਗੇ ਤੋਂ ਇਹੋ ਜੀ ਕਦੀ ਵੀ ਨਹੀਂ ਕਰਦੀ ਵੀ ਆਪਾਂ ਸਿੱਖੀ ਛੱਡ ਰਹੇ ਆ ਸਿੱਖੀ ਅਨਮੋਲ ਆ ਤੇ ਦੇਖੋ ਰਪਿੰਦਰ ਸਿੰਘ ਜੀ ਦੀ ਗੱਲ ਗੱਲ ਮੇਰੀ ਗੱਲ ਸੁਣੋ ਕਿ ਜ਼ਿੰਦਗੀ ਦੇ ਵਿੱਚ ਨਾ ਗੁਰੂ ਪਾਤਸ਼ਾਹ ਦੇ ਬਚਨਾਂ ਬਾਣੀ ਦੇ ਵਿੱਚ ਨਾਨਕ ਬੋਲਣ ਛਖਣਾ ਦੁੱਖ ਛੱਡ ਮੰਗੀਆਂ ਸੁੱਖ ਸੁੱਖ ਦੁੱਖ ਦੋਵੇਂ ਦਾ ਰਕਪੜੇ ਪਹਿਰੇ ਜਾਏ ਮਨੋਂ ਤੋਂ ਜ਼ਿੰਦਗੀ ਦੇ ਵਿੱਚ ਦੁੱਖ ਸੁੱਖ ਉਤਰਾ ਚੜਾ ਆਉਂਦੇ ਜਾਂਦੇ ਰਹਿੰਦੇ ਆ ਬਾਕੀ ਕਿਰਿਆ ਕਾਲ ਤੱਕ ਸਾਬ ਕਿਉਂਕਿ ਤੁਸੀਂ ਗੁਰੂ ਘਰ ਦੇ ਵਿੱਚ ਸੇਵਾ ਕਰਦੇ ਹੋ ਕਿ ਕਾਲ ਤੱਕ ਸਾਬ ਹਮੇਸ਼ਾ ਤੁਹਾਡੇ ਨਾਲ ਆ ਪੰਛ ਤੁਹਾਡੇ ਨਾਲ ਆ ਖਬਰ ਹੋਣਾ ਨਹੀਂ ਕਿਸੇ ਗੱਲੋਂ ਪਰ ਅੱਗੇ ਤੋਂ ਆਪਾਂ ਇਹੋ ਜੀ ਨਹੀਂ ਕਰਨੀ ਵੀ ਆਪਾਂ ਸਿੱਖੀ ਛੱਡਣਾ ਸਿੱਖੀ ਅਨਮੋਲ ਆ ਪਾਤਸ਼ਾਹ ਦੀ ਚਿੱਠੀ ਬਾਰੇ ਮੈਂ ਜੱਥੇਦਾਰ ਅਗਲੀ ਰੋਭੀ ਅਸੀਂ ਨਾਲ ਗੱਲ ਕਰੀ ਸੀ ਜੀ ਅਸ ਤੋਂ ਤਿੰਨ ਵੀ ਨਹੀਂ ਪਹਿਲਾਂ ਜੀ ਹਾਂਜੀ ਉਹ ਕਿਸੇ ਕਿਸੇ ਸਥਾਨ ਤੇ ਮੈਨੂੰ ਮਿਲੇ ਸੀਗੇ ਤੇ ਉਹਨਾਂ ਨੇ ਮੈਨੂੰ ਕਿਹਾ ਸੀ ਤੁਸੀਂ ਚਿੱਠੀ ਪਾਓ ਅਸੀਂ ਉੱਥੇ ਗੱਲ ਕਰਾਂਗੇ ਵੀਰ ਜਮਨੋ اے ਸੀ ਵੀ ਜਦੋਂ ਤੱਕ ਚਿੱਠੀ ਕੋਲ ਤੂੰ ਵੀ ਜਦੋਂ ਤੱਕ ਕੋਲ ਨੂੰ ਪਤਾ ਨਹੀਂ ਕਿੱਥੇ ਗਿਆ ਹੋਣਾ ਮੈਂ ਤੇ ਪਰ ਤਰੋਂ ਉਹਨਾਂ ਨੇ ਵੀ ਆਪਣੇ ਤੌਰ ਤੇ ਜਿਵੇਂ ਕਿਹਾਗਾ ਪਰ ਹੁਣ ਇਹਨਾਂ ਨੇ ਮੇਰੇ ਨਾਲ ਬਹੁਤ ਤੱਕਾ ਕੀਤਾ ਜੀ ਮੇਰੇ ਤੱਕੇ ਨਾਲ ਮੇਰੀ ਡਿਊਟੀ ਇੱਥੋਂ ਬਿਨਾ ਸੰਗਤ ਵੀ ਰਾਜਮੰਦੀ ਤੋਂ ਚਲੋ ਤੁਸੀਂ ਨਾ ਤੁਸੀਂ ਕੱਲ ਨੂੰ ਅੰਮ੍ਰਿਤ ਸਰ ਸਾਹਿਬ ਆਓ 12:00 ਵਜੇ ਆਜੋ 1:00 ਵਜੇ ਆਜੋ ਤੇ ਆਪਾਂ ਤੁਹਾਨੂੰ ਮਿਲਾਂਗੇ ਵੀ ਇੱਕ ਇੱਥੇ ਤੁਸੀਂ ਪਾਤਸ਼ਾਹ ਦੇ ਘਰੇ ਆਣ ਕੇ ਗੁਰੂ ਪਾਤਸ਼ਾਹ ਦੇ ਕੋਲੋਂ ਇਸ ਗੱਲ ਦੀ ਮਾਫੀ ਮੰਗਣੀ ਕਿ ਸਿੱਖੀ ਬਾਦਸ਼ਾਹ ਨਮੋਲ ਆ ਅੱਗੇ ਤੋਂ ਇਹ ਗਲਤੀ ਨਹੀਂ ਹੁੰਦੀ ਆਪਾਂ ਬੰਦ ਬੰਦ ਕਟਵਾਉਣ ਵਾਲੀ ਕੌਮ ਆ ਤੇ ਬਾਕੀ ਅਸੀਂ ਤੁਹਾਡੇ ਨਾਲ ਖੜੇ ਆ ਕਿਸੇ ਗੱਲੋਂ ਆਪਾਂ ਡਰਨਾ ਨਹੀਂ ਗੁਰੂ ਦੀ ਬਾਣੀ ਤੇ ਟੇਕ ਰੱਖੋ ਪਾਤਸ਼ਾਹ ਦੀ ਬਾਣੀ ਦਾ ਪਾਠ ਕਰੋ ਬੇਂਤੀ ਚੌਪਈ ਸਾਹਿਬ ਪੜੋ ਜਪਜੀ ਸਾਹਿਬ ਦਾ ਪਾਠ ਕਰੋ ਗੁਰੂ ਤੁਹਾਡੇ ਅੰਦਰ ਸੰਦ ਤੇ ਕੱਲ ਆਓ ਤੁਸੀਂ ਜਰੂਰ ਠੀਕ ਹੈ ਭਾਈ ਗੁਰਜੀ ਕੱਲ ਹਾਂਜੀ ਹਾਂਜੀ ਇਸੇ ਟਿਕਾਣਾ ਕਰ ਦਿਓ ਮੈਂ ਇੱਥੇ ਹੀ ਆ ਗੱਲ ਤੁਸੀਂ 1 ਵਜੇ ਆ ਜਾਓ 1:30 ਵਜੇ ਆ ਜਾਓ ਕੋਈ ਟਾਈਮ ਲੱਗੋ ਕੋਈ ਗੱਲ ਨਹੀਂ ਕਿਉਂਕਿ ਮੈਂ ਅਜੇ ਫੋਟੋ ਉਹ ਪੰਜਾਬ ਸੀ ਤੁਸੀਂ 2 ਵਜੇ ਆ ਲਓ 3 ਵਜੇ ਆ ਜਾਓ ਹਾਂਜੀ ਠੀਕ ਇਹ ਅਕਾਲ ਤੱਕ ਸਭ ਸਿੱਖਾਂ ਦਾ ਵਾ ਤੇ ਅਸੀਂ ਤਾਂ ਸਾਡਾ ਜੀ ਇਹਦੇ ਵਾਸਤੇ ਚਾਹੇ ਰੋਮ ਰੋਮ ਵਾ ਜੀ ਹਾਂਜੀ ਅਸੀਂ ਪੁੱਛਦੇ ਹਾਂ ਸਿੱਖੀ ਬਾਕੀ ਬਾਕੀ ਵੇਖੋ ਪਾਤਸ਼ਾਹ ਜੀ ਸਾਨੂੰ ਚੜ੍ਹਦੀ ਕਲਾ ਦਾ ਉਪਦੇਸ਼ ਦਿੱਤਾ ਆਪਾਂ ਚੜ੍ਹਦੀ ਕਲਾ 'ਚ ਰਹਿਣਾ ਹੁਣ ਚੜ੍ਹਦੀ ਕਲਾ 'ਚ ਰਹੋ ਪਾਠ ਕਰੋ ਤੇ ਕੱਲ ਆਵੀਂ ਠੀਕ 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 ਤੁਸੀਂ ਤੁਸੇ ਮਾਦਰਾ ਦੇਤਾ ਜੀ ਬਹੁਤ ਬਹੁਤ ਹੌਸਲਾ ਦੇਣ ਵਾਲਾ ਸੱਚੇ ਪਾਤਸ਼ਾਹ ਵਾਹਿਗੁਰੂ ਗੁਰੂ ਘਰ ਦੇ ਪਾਤਸ਼ਾਹ ਸਾਰਿਆਂ ਥੱਲੇ ਰੱਖਦਾ ਕਵਿਤਾ ਸੁਣੀਆ ਬਸੇ ਬੈਠੇ ਮੈਨੂੰ ਅਮੀਤਾ ਤੋਂ ਬਹੁਤ ਧਮਕਾਇਆ ਗਿਆ ਕਹਿੰਦੇ ਜਿਹੜਾ ਸੁਣਨੀ ਕਿਸੇ ਲਈ ਨਹੀਂ ਸੁਣਨੀ ਨਹੀਂ ਨਹੀਂ ਇਹ ਤੇ ਪਾਤਸ਼ਾਹ ਦਾ ਉਹ ਦਰ ਘਰਵਾ ਜਿੱਥੇ ਕੋਈ ਵੀ ਆਇਆ ਵਾ ਪਾਤਸ਼ਾਹ ਦੀ ਸ਼ਰਨ ਤੇ ਪਾਤਸ਼ਾਹ ਨੇ ਉਹਨਾਂ ਦੀ ਬਾਹ ਫੜੀ ਆ ਤੋ ਅਸੀਂ ਗੁਰੂ ਘਰ ਦੇ ਸੇਵਾਦਾਰ ਹੋਣ ਦੇ ਨਾਤੇ ਤੁਹਾਡੇ ਨਾਲ ਤੁਸੀਂ ਕੱਲ ਨੂੰ ਆ ਜਾਓ ਆਪਾਂ ਬਹਿ ਕੇ ਗੱਲ ਕਰਾਂਗੇ ਇਹ ਕਿ ਵਾਇਰਡ ਜੀ ਕਾ ਖਾਸਾ ਵਾਇਰਡ ਦੀ ਕੀਮਤ ਹੈ